ਭਾਈ ਹਰਪਿੰਦਰ ਸਿੰਘ ਜੀ ਜਿਹੜੇ ਆ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਤੇ ਹੋਏ ਹਮਲੇ ਦੌਰਾਨ ਤੇ ਉਹ ਦੁੱਧ ਦੀ ਸੇਵਾ ਕਰਕੇ ਬਾਹਰੋਂ ਆ ਰਹੇ ਸੀ, ਉਹ ਫਿਰ ਦਰਬਾਰ ਸਾਹਿਬ ਦੇ ਹਮਲੇ ਦੌਰਾਨ ਹੀ ਉੱਥੇ ਜਿਹੜੇ ਆ ਉਹ ਜਾਮੇ ਸ਼ਹਾਦਤ ਪੀ ਗਏ।
ਬਾਬਾ ਜੀ, ਇੱਕ ਤੇ ਤੁਹਾਡੇ ਸੰਯੋਗ ਨਾਲ ਤੇ ਸੰਗਤ ਦੇ ਸੰਯੋਗ ਨਾਲ ਮੇਰੇ ਘਰ ਪਾਣੀ ਆਇਆ ਸੀ।
ਜੀ ਜੀ।
ਮੈਨੂੰ ਤੇ ਮੇਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਸੀ, ਬਹੁਤ ਖੁਸ਼ੀ।
ਠੀਕ ਠੀਕ
ਤੇ ਮੈਂ ਇੱਕ ਤੁਹਾਡੇ ਰਾਹੀਂ ਤੇ ਇੱਕ ਸੰਗਤ ਰਾਹੀਂ ਇੱਕ ਬੇਨਤੀ ਕਰਦਾ ਵਾਂ ਕਿ ਜਿਹੜੇ ਮੇਰਾ ਘਰ ਵਾ ਉਹਦੇ ਹਾਲਾਤ ਮਾੜੇ ਆ।
ਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਸੇਵਾ ਤੁਸੀਂ ਦਿੱਤੀ, ਇੱਕ ਵਾਰੀ ਨਹੀਂ ਦਿੱਤੀ, ਬੜੀ ਵਾਰ ਸਾਨੂੰ ਪਹੁੰਚਾਈ ਤੁਸੀਂ ਸੇਵਾ। ਮਾਤਾ ਜੀ ਵੀ ਆਂਦੀ ਮੇਰਾ ਤੇ ਇਹੋ ਹੀ ਪੁੱਤ ਰਹਿ ਗਿਆ ਹੁਣ ਬਲਵਿੰਦਰ ਸਿੰਘ ਹੀ, ਭੈਣ ਭਰਾ ਸਾਰੇ ਸਾਥ ਛੱਡ ਗਿਆ, ਵੀਰ ਤੁਸੀਂ ਇੱਕ ਸਾਡਾ ਸਾਥ ਦਿੱਤਾ ਜੋ।
ਬਹੁਤ ਮਿਹਰ। ਠੀਕ ਹੈ। ਗੁਰੂ ਰਾਮਦਾਸ ਸੇ ਸਾਥ ਦੇ ਰਿਹਾ ਤੁਹਾਡਾ ਜੀ, ਇਹ ਐਨ ਆਰ ਆਈ ਭੈਣ ਭਰਾ ਦੇ ਰਿਹਾ।
ਹਾਂ ਬਸ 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 ਉਹੀ ਦੇ ਰਿਹਾ ਜੀ ਜਿਹੜਾ ਕਰ
ਉੱਨੀ ਸੌ ਚੁਰਾਸੀ ਦੇ ਵਿੱਚ ਭਾਈ ਹਰਜੀਤ ਸਿੰਘ ਚੱਲ ਕੇ ਆਪਣੇ ਪਿੰਡ ਤੋਂ ਤੇ ਦਰਬਾਰ ਸਾਹਿਬ ਦੇ ਵਿੱਚ ਜਾ ਵੜਿਆ ਸੀਗਾ, ਵੀ ਉੱਥੇ ਜਾ ਕੇ ਬਾਹਰੋਂ ਜਾ ਕੇ ਜਿਹੜਾ ਉਹ ਉੱਥੇ ਸ਼ਹੀਦ ਹੋ ਗਿਆ ਸੀਗਾ। ਜਿੰਨੀ ਵੀ ਸੇਵਾ ਦਿੱਤੀ ਆ ਇਹਨਾਂ ਨੇ ਡਾਕਟਰਾਂ ਨੂੰ ਹੀ ਦਿੱਤੀ ਆ, ਹਸਪਤਾਲਾਂ 'ਚ ਹੀ ਦਿੱਤੀ ਆ। ਤੇ ਹੁਣ ਵੀ ਇਹਨਾਂ ਦਾ ਬੇਟਾ ਬੜਾ ਗੰਭੀਰ ਜ਼ਖਮੀ ਆ, ਐਕਸੀਡੈਂਟ ਤੋਂ ਬਾਅਦ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ 'ਚ ਉਹਦਾ ਇਲਾਜ ਚੱਲ ਰਿਹਾ।
ਪਤਾ ਨਹੀਂ ਲੱਗਾ, ਸਾਰਾ ਚਿਹਰਾ ਟੁੱਟ ਗਿਆ ਮੇਰੇ ਪੁੱਤ ਦਾ। ਤੁਸੀਂ ਰਲ ਮਿਲ ਕੇ ਮੇਰੇ ਪੁੱਤ ਦਾ ਇਲਾਜ ਕਰਾ ਦਿਓ, ਮੇਰਾ ਪੁੱਤ ਬਚਾ ਲਓ। ਤਿੰਨ ਵਾਰੀ ਸਰਜਰੀ ਹੋਣੀ ਹੈ ਉਹਦੀ ਹੁਣ। ਵੀਰ ਦੇ ਮੇਰੇ ਵੀਰ ਪੈਸੇ ਲੱਗਣੇ, ਮੈਂ ਕਿੱਥੋਂ ਲਾਉਂਗੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਚਿੰਤਾ ਨਾ ਕਰੋ, ਸਤਿਗੁਰੂ ਕਿਰਪਾ ਕਰਨਗੇ। ਥਾਣਾ ਰਮਦਾਸ ਦੇ ਉਸ ਵਕਤ ਇੱਕ ਬੜਾ ਖਤਰਨਾਕ ਥਾਣੇਦਾਰ ਗੱਜਣ ਸਿੰਘ ਹੁੰਦਾ ਸੀਗਾ। ਉਹਨਾਂ ਨੇ ਇਹਨਾਂ ਦੇ ਪਿਤਾ ਭਾਈ ਮਨਜੀਤ ਸਿੰਘ ਜੀ ਨੂੰ ਝੂਠੇ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਸੀਗਾ। ਇਹਨਾਂ ਦੇ ਸਰਦਾਰ ਸਰਦਾਰ ਅਨੋਖ ਸਿੰਘ ਤੇ ਇਹਨਾਂ ਦੇ ਦੇਵਰ ਭਾਈ ਦਲਸ਼ੇਰ ਸਿੰਘ ਜੀ, ਇਹਨਾਂ ਨੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਤੇ ਉਹਦੇ ਹਥਿਆਰ ਖਰੀਦ ਲਏ ਸੀਗੇ ਤੇ ਇਸ ਸੰਘਰਸ਼ 'ਚ ਲੜਨ ਦੇ ਲਈ। ਇਹ ਬੜੇ ਘੱਟ ਪਰਿਵਾਰ ਮਿਲਦੇ, ਅੱਜ ਸਿਰ ਤੇ ਆਪਣੀ ਛੱਤ ਵੀ ਨਹੀਂ ਹੈਗੀ। ਸਾਧ ਸੰਗਤ ਜੀ, ਜਿੱਥੇ ਭਾਈ ਦਲਜੀਤ ਸਿੰਘ ਅਜਨੋਹਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਭੇਜਿਆ ਦਸ ਦਸ ਹਜ਼ਾਰ ਰੁਪਈਆ ਇਹਨਾਂ ਦੇ ਸਪੁਰਦ ਕਰ ਰਹੇ ਹਾਂ, ਤੇ ਉੱਥੇ ਸਰਦਾਰ ਕਿਰਪਾਲ ਸਿੰਘ ਯੂ ਐਸ ਏ ਵਾਲਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ ਇੱਕ ਇੱਕ ਕੰਬਲ ਤੇ ਭੈਣ ਅਮਨ ਵੱਲੋਂ ਕੈਨੇਡਾ ਤੋਂ ਭੇਜਿਆ ਇੱਕ ਇੱਕ ਪਜਾਮਾ ਕੁੜਤਾ ਜਿਹੜਾ ਉਹ ਤੁਸੀਂ ਵੇਖ ਰਹੇ ਹੋ ਨਾਲ ਵਿੱਚ ਆ, ਉਹ ਵੀ ਅਸੀਂ ਇਹਨਾਂ ਦੇ ਸਪੁਰਦ ਕਰਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwinder singh pakhoke, ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਸੇਵਾਦਾਰ। ਅਕਸਰ ਤੁਸੀਂ ਵੇਖਦੇ ਹੋ ਕਿ ਅਸੀਂ ਸੇਵਾ ਕਰਦੇ ਰਹਿੰਦੇ ਹਾਂ ਸ਼ਹੀਦ ਪਰਿਵਾਰਾਂ ਦੀ ਖਾਸ ਕਰਕੇ, ਤੇ ਕਈ ਵਾਰੀ ਕੁਝ ਲੋੜਵੰਦ ਪਰਿਵਾਰ ਵੀ ਸਾਡੇ ਤੱਕ ਪਹੁੰਚ ਕਰ ਲੈਂਦੇ ਆ, ਤੇ ਜਿਵੇਂ ਸੰਗਤ ਦਾ ਹੁਕਮ ਹੋਵੇ ਉਹਨਾਂ ਦਾ ਹੁਕਮ ਦੇ ਅਨੁਸਾਰ ਅਸੀਂ ਉਹ ਉਹਨਾਂ ਦੇ ਭੇਜੇ ਤਿਲ ਫੁੱਲ ਦੇ ਵਿੱਚੋਂ ਉਹਨਾਂ ਦੀ ਵੀ ਸੇਵਾ ਕਰਦੇ ਰਹੀਦਾ।
ਅੱਜ ਸਾਡੇ ਕੋਲ ਸੇਵਾ ਭੇਜੀ ਆ ਜੀ ਬਹੁਤ ਹੀ ਸਤਿਕਾਰਯੋਗ ਭਾਈ ਦਲਜੀਤ ਸਿੰਘ ਤੇ ਉਹਨਾਂ ਦੇ ਸਾਥੀ ਭਾਈ ਦਲਜੀਤ ਸਿੰਘ ਅਜਨੋਹਾ, ਯੂ ਐਸ ਏ 'ਚ ਰਹਿੰਦੇ ਨੇ। ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਾਨੂੰ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜਿਹੜਾ ਉਹ ਭੇਜਿਆ, ਜਿਹਦੇ ਵਿੱਚੋਂ ਦਸਾਂ ਪਰਿਵਾਰਾਂ ਨੂੰ ਹੁਕਮ ਹੋਇਆ ਸੀਗਾ ਦਸ ਦਸ ਹਜ਼ਾਰ ਰੁਪਈਆ ਸੇਵਾ ਦੇਣ ਦਾ। ਤੇ ਇੱਕ ਕੋਈ ਹੋਰ ਨੌਜਵਾਨ ਆ, ਉਹ ਵੀ ਬੜਾ ਅੱਛਾ ਕੰਮ ਕਰ ਰਿਹਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਤੇ ਖੇਡਾਂ ਵਾਲੇ ਪਾਸੇ ਲਾ ਰਿਹਾ, ਤੇ ਉਹਦੇ ਲਈ ਵੀ ਉਹਨਾਂ ਨੇ ਵੀਹ ਹਜ਼ਾਰ ਰੁਪਈਏ ਦੀ ਸੇਵਾ ਭੇਜੀ ਆ। ਟੋਟਲ ਇੱਕ ਲੱਖ ਵੀਹ ਹਜ਼ਾਰ ਰੁਪਈਆ ਸੇਵਾ। ਤੇ ਇਸ ਵਕਤ ਮੇਰੇ ਨਾਲ ਖੜੇ ਨੇ ਜੀ ਭਾਈ ਅਮਰਜੀਤ ਸਿੰਘ, ਜੋ ਕਿ ਕੇਅਰ ਆਫ ਸ਼ਹੀਦ ਹਰਪਿੰਦਰ ਸਿੰਘ ਜੀ ਭਿੱਖੀਵਿੰਡ ਤੋਂ। ਇਹਨਾਂ ਦਾ ਫੋਨ ਨੰਬਰ ਹੈ ਜੀ ਇੱਕ ਸੌ ਛਿਆਲੀ ਬਤਾਲੀ ਛੇ ਸੌ ਤਿੰਨ ਇਹਨਾਂ ਦਾ ਨੰਬਰ ਹੈ ਜੀ। ਤੇ ਇਹਨਾਂ ਨੂੰ ਦਸ ਹਜ਼ਾਰ ਰੁਪਏ ਦੀ ਸੇਵਾ ਦੇ ਰਹੇ ਆ। ਭਾਈ ਹਰਪਿੰਦਰ ਸਿੰਘ ਜੀ ਜਿਹੜੇ ਆ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਤੇ ਹੋਏ ਹਮਲੇ ਦੌਰਾਨ ਉਦੋਂ ਬਾਹਰ ਸੀ ਆਰ ਪੀ ਨੇ ਘੇਰਾ ਪਾਇਆ ਸੀ ਤੇ ਉਹ ਦੁੱਧ ਦੀ ਸੇਵਾ ਕਰਕੇ ਬਾਹਰੋਂ ਆ ਰਹੇ ਸੀ ਤੇ ਰਸਤੇ 'ਚ ਸੀ ਆਰ ਪੀ ਵਾਲਿਆਂ ਨਾਲ ਤੂੰ ਤੂੰ ਮੈਂ ਮੈਂ ਹੋਈ, ਉਹਨਾਂ ਨੇ ਉਹਨਾਂ ਦੀਆਂ ਅੱਖਾਂ 'ਚ ਕੁਝ ਪਾਇਆ ਤੇ ਉਹਨਾਂ ਦੇ ਹਥਿਆਰ ਖੋਹ ਕੇ ਤੇ ਭੱਜ ਕੇ ਦਰਬਾਰ ਸਾਹਿਬ ਵੜ ਗਏ। ਉਹ ਫਿਰ ਦਰਬਾਰ ਸਾਹਿਬ ਦੇ ਹਮਲੇ ਦੌਰਾਨ ਹੀ ਉੱਥੇ ਜਿਹੜੇ ਆ ਉਹ ਜਾਮੇ ਸ਼ਹਾਦਤ ਪੀ ਗਏ। ਤੇ ਸ਼ਹੀਦ ਭਾਈ ਹਰਪਿੰਦਰ ਸਿੰਘ ਦੀ ਭੈਣ ਜੀ ਜਿਹੜੀ ਆ ਉਹਨਾਂ ਦੀ ਸਿਹਤ ਬੜੀ ਢਿੱਲੀ ਆ ਤੇ ਉਹਨਾਂ ਦੇ ਇਲਾਜ ਲਈ ਇਹਨਾਂ ਨੇ ਸਾਨੂੰ ਫੋਨ ਕੀਤਾ ਸੀਗਾ ਤੇ ਅੱਜ ਦਸ ਹਜ਼ਾਰ ਰੁਪਏ ਦੀ ਭੇਟਾ ਛੋਟੀ ਜੀ ਇਹਨਾਂ ਦੇ ਸਪੁਰਦ ਕਰ ਰਹੇ ਆ ਜੀ। ਅੱਛਾ ਭਾਈ ਅਮਰਜੀਤ ਸਿੰਘ ਜੀ, ਕੀ ਹਾਲਾਤ ਕੀ ਨੇ ਹੁਣ ਭੈਣ ਜੀ ਦੇ?
ਉਹਦੇ ਸਿਰ ਦੇ ਵਿੱਚ ਕਰੀ ਲਹੂ ਜੰਮ ਗਿਆ ਅਤੇ ਉਹ ਆਂਹਦੇ ਆਪਰੇਸ਼ਨ ਕਰਾਉਣਾ ਹੈ ਅਤੇ ਆਪਰੇਸ਼ਨ ਦੇ ਪੈਸੇ ਬੜੇ ਲੱਗਦੇ ਆ, ਡੇਢ ਲੱਖ ਰੁਪਈਆ ਤਾਂ ਲੱਗਦੇ ਆ, ਫਿਰ ਆਪਰੇਸ਼ਨ ਹੋਣਾ ਹੈ।
ਅੱਛਾ, ਓਕੇ,
ਅਤੇ ਹੁਣ ਮੰਜੇ 'ਤੇ ਆ ਅਤੇ ਉਹਨੂੰ ਪਿਸ਼ਾਬ ਵਾਲੇ ਬਾਥਰੂਮ ਵੀ ਲੱਗਾ ਆ, ਨਾਲੀ ਲੱਗੀ ਆ ਅਤੇ ਮੈਂ ਹੀ ਸੇਵਾ ਕਰਦਾ, ਮੈਂ ਹੀ ਕਮਾਉਣ ਵਾਲਾ, ਹੁਣ ਘਰ ਬਹਿ ਗਿਆ ਮੈਂ ਵਿਹਲਾ।
ਠੀਕ ਆ, ਹਾਂ, ਓਕੇ, ਠੀਕ ਹੈ ਜੀ।
ਹਾਂਜੀ, ਉਹਦੀ ਸੇਵਾ ਕਰਾਂਗੇ ਤਾਂ ਫੇਰ ਹੀ ਗੱਲ ਬਣੂਗੀ, ਹੋਰ ਮੈਂ ਉਹ ਕੌਣ ਸੇਵਾ ਕਰੇਗਾ।
ਸਾਧ ਸੰਗਤ ਜੀ, ਭਾਈ ਅਮਰਜੀਤ ਸਿੰਘ ਜੀ ਜਿਹੜਾ ਨਾ ਇਹ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਸਿਲਾਈ ਮਸ਼ੀਨਾਂ ਦੀ ਰਿਪੇਅਰ ਕਰਦੇ ਸਨ ਤੇ ਇਹਨਾਂ ਨੂੰ ਇੱਕ ਸਕੂਟਰ ਵੀ ਲੈ ਕੇ ਦਿੱਤਾ ਸੀ ਅਸੀਂ, ਤੇ ਨਾਲ ਪਹਿਲਾਂ ਵੀ ਸੇਵਾ ਅਸੀਂ ਇਹਨਾਂ ਦੀ ਕੀਤੀ ਆ ਬਹੁਤ ਵਾਰ। ਤੇ ਹੁਣ ਇਹਨਾਂ ਨੇ ਫਿਰ ਜਦੋਂ ਸਿਹਤ ਢਿੱਲੀ ਦੱਸੀ ਤੇ ਫਿਰ ਅੱਜ ਦਸ ਹਜ਼ਾਰ ਰੁਪਈਆ ਜਿਹੜਾ ਇਹਨਾਂ ਦੇ ਸਪੁਰਦ ਅਸੀਂ ਕਰ ਰਹੇ ਹਾਂ। ਤੇ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂ,
ਨੰਬਰ ਤੁਹਾਡਾ ਬੋਲ ਦਿੱਤਾ, ਸੰਗਤ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਦੇ ਇਲਾਜ ਲਈ ਹੋਰ ਸੇਵਾ ਚਾਹੀਦੀ ਹੈ ਤੇ ਹੋਰ ਭੇਜ ਦੇਣਗੇ ਜੀ। ਬਹੁਤ ਮਿਹਰਬਾਨੀ ਜੀ।
ਬਹੁਤ ਜਿੰਨੇ ਭੇਜੀ ਸੇਵਾ ਉਹਨਾਂ ਨੇ ਬਹੁਤ ਬਹੁਤ ਮਿਹਰਬਾਨੀ।
ਹਾਂਜੀ,
ਉਹਨਾਂ ਚੜ੍ਹਦੀ ਕਲਾ 'ਚ ਰਹਿਣ ਮਹਾਰਾਜ ਉਹਨਾਂ ਨੂੰ ਉਹਦੀ ਉਹਦੀਆਂ ਬਹੁਤਾ ਬਹੁਤਾ ਉਮਰ ਵਧਾਵੇ ਮਹਾਰਾਜ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਇਹਨਾਂ ਤੋਂ ਅੱਗੇ ਆ ਜੀ ਵੀਰ ਲਵਪ੍ਰੀਤ ਸਿੰਘ ਸਨ ਆਫ ਸ਼ਹੀਦ ਭਾਈ ਪ੍ਰਤਾਪ ਸਿੰਘ, ਪਿੰਡ ਕੋਟ ਹਯਾਤ। ਇਹਨਾਂ ਦਾ ਫੋਨ ਨੰਬਰ ਹੈ ਜੀ ਛਿਆਸੀ ਨੌ ਸੌ ਇਕਾਨਵੇਂ ਪਚਾਨਵੇਂ ਚਾਰ ਸੌ ਗਿਆਰਾਂ। ਤੇ ਸ਼ਹੀਦ ਭਾਈ ਦਲਜੀਤ ਸਿੰਘ ਤੇ ਉਹਨਾਂ ਦੇ ਸਾਥੀ ਯੂ ਐਸ ਏ ਵਾਲਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਦਸ ਹਜ਼ਾਰ ਰੁਪਈਆ ਅਸੀਂ ਇਹਨਾਂ ਦੇ ਸਪੁਰਦ ਵੀ ਕਰ ਰਹੇ ਹਾਂ। ਤੇ ਇਹ ਵੀਰ ਪਿਤਾ ਜੀ ਇਹਨਾਂ ਦੇ ਉਦੋਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਸੈਕਟਰੀ ਸਨ ਤੇ ਸੱਚੀ ਮੁੱਚੀ ਅੱਜ ਵਧੀਆ ਘਰ ਵਧੀਆ ਬਣਿਆ ਹੁੰਦਾ, ਚੰਗਾ ਪੜ੍ਹ ਲਿਖ ਗਏ ਹੁੰਦੇ, ਪਰ ਸਮੇਂ ਦੇ ਉਹਨਾਂ ਹਾਲਾਤਾਂ ਦੇ ਵਿੱਚ ਐਸੇ ਰਗੜੇ ਗਏ ਨੇ ਕਿ ਇੱਕ ਤੇ ਘਰੋਂ ਤੁਰਨੇ ਸਿਰ ਜਿਹੜਾ ਜੀ ਉਹ ਜਾਂਦਾ ਰਿਹਾ, ਬੱਚੇ ਪੜ੍ਹ ਨਹੀਂ ਸਕੇ, ਅੱਜ ਦਿਹਾੜੀ ਦੱਪਾ ਕਰਦੇ ਆ। ਪਾਣੀ ਤੱਕ ਦਾ ਪ੍ਰਬੰਧ ਨਹੀਂ ਸੀ ਇਹਨਾਂ ਦੇ ਘਰਾਂ ਦੇ ਵਿੱਚ, ਉਹ ਵੀ ਪਿਛਲੇ ਦਿਨੀ ਸੰਗਤ ਦੇ ਸਹਿਯੋਗ ਨਾਲ ਇਹਨਾਂ ਨੂੰ ਬੋਰ ਕਰਾ ਕੇ ਦਿੱਤਾ। ਤੇ ਹੋਰ ਕੀ ਇਹਨਾਂ ਦੀ ਮੁਸ਼ਕਲ ਆ, ਉਹ ਇਹਨਾਂ ਨਾਲ ਕੋਲੋਂ ਕੋਲੋਂ ਸੁਣਦੇ ਆ। ਲਵਪ੍ਰੀਤ ਸਿੰਘ ਜੀ, ਕੀ ਹਾਲਾਤ ਨੇ ਜੀ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਜੀ।
ਬਾਬਾ ਜੀ, ਇੱਕ ਤੇ ਤੁਹਾਡੇ ਸੰਯੋਗ ਨਾਲ ਤੇ ਸੰਗਤ ਦੇ ਸੰਯੋਗ ਨਾਲ ਮੇਰੇ ਘਰ ਪਾਣੀ ਆਇਆ ਸੀ।
ਜੀ ਜੀ
ਮੈਨੂੰ ਤੇ ਮੇਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਸੀ, ਬਹੁਤ ਖੁਸ਼ੀ।
ਠੀਕ ਠੀਕ
ਤੇ ਮੈਂ ਇੱਕ ਤੁਹਾਡੇ ਰਾਹੀਂ ਤੇ ਇੱਕ ਸੰਗਤ ਰਾਹੀਂ ਇੱਕ ਬੇਨਤੀ ਕਰਦਾ ਵਾਂ ਕਿ ਜਿਹੜੇ ਮੇਰਾ ਘਰ ਵਾ ਉਹਦੇ ਹਾਲਾਤ ਮਾੜੇ ਆ।
ਜੀ ਹਾਂਜੀ ਓਕੇ।
ਹਾਂਜੀ, ਤੇ ਜਿਹੜੇ ਮਤਲਬ ਕਿ ਬਾਲੇ ਆ ਉਹ ਵੀ ਕਿਤੇ ਉਹ ਤਿੜਕਿਆ ਵਾ, ਕਿਤੇ ਇੱਟ ਵਿੱਚੋਂ ਨਿਕਲੀ ਆ।
ਹੂੰ ਹੂੰ
ਤੇ ਮੈਂ ਚਾਹੁੰਦਾ ਕਿ ਤੁਹਾਡੇ ਸੰਯੋਗ ਨਾਲ ਤੇ ਸੰਗਤ ਦੇ ਸੰਯੋਗ ਨਾਲ ਮੇਰਾ ਘਰ ਬਣਾਇਆ ਜਾਵੇ।
ਸਤਿਗੁਰੂ ਕਿਰਪਾ ਕਰਨਗੇ ਜੀ ਜ਼ਰੂਰ। ਸਾਰੀ ਸੰਗਤ ਤੱਕ ਬੇਨਤੀ ਪਹੁੰਚ ਗਈ ਹੈ ਜੀ। ਵੀਰ ਦਾ ਨੰਬਰ ਤੁਹਾਡੇ ਸਾਹਮਣੇ ਆ ਜੀ, ਛਿਆਸੀ ਨੌ ਸੌ ਇਕਾਨਵੇਂ ਪਚਾਨਵੇਂ ਚਾਰ ਸੌ ਗਿਆਰਾਂ। ਜੋ ਸਾਡੇ ਕੋਲ ਅੱਜ ਭਾਈ ਦਲਜੀਤ ਸਿੰਘ ਅਜਨੋਹਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਅਮਰੀਕਾ ਤੋਂ ਸੇਵਾ ਆਈ ਸੀ, ਉਸ ਅਨੁਸਾਰ ਅਸੀਂ ਇਹਨਾਂ ਦੇ ਹਵਾਲੇ ਸਪੁਰਦ ਕਰ ਦਿੱਤੀ ਆ। ਤੇ ਤੁਸੀਂ ਭੇਜਣਾ ਚਾਹੁੰਦੇ ਹੋ ਤੇ ਇਹਨਾਂ ਦੇ ਦਿੱਤੇ ਨੰਬਰ ਦੇ ਉੱਤੇ ਸਿੱਧੀ ਸੇਵਾ ਜਿਹੜੀ ਆ ਇਹਨਾਂ ਤੱਕ ਪਹੁੰਚਦੀ ਤੁਸੀਂ ਕਰ ਦੇਣੀ ਹੈ ਜੀ। ਸਾਧ ਸੰਗਤ ਜੀ, ਜਿੱਥੇ ਭਾਈ ਦਲਜੀਤ ਸਿੰਘ ਅਜਨੋਹਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਭੇਜਿਆ ਦਸ ਦਸ ਹਜ਼ਾਰ ਰੁਪਈਆ ਇਹਨਾਂ ਦੇ ਸਪੁਰਦ ਕਰ ਰਹੇ ਹਾਂ, ਤੇ ਉੱਥੇ ਸਰਦਾਰ ਕਿਰਪਾਲ ਸਿੰਘ ਯੂ ਐਸ ਏ ਵਾਲਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ ਇੱਕ ਇੱਕ ਕੰਬਲ ਤੇ ਭੈਣ ਅਮਨ ਵੱਲੋਂ ਕੈਨੇਡਾ ਤੋਂ ਭੇਜਿਆ ਇੱਕ ਇੱਕ ਪਜਾਮਾ ਕੁੜਤਾ ਜਿਹੜਾ ਉਹ ਤੁਸੀਂ ਵੇਖ ਰਹੇ ਹੋ ਨਾਲ ਵਿੱਚ ਆ, ਉਹ ਵੀ ਅਸੀਂ ਇਹਨਾਂ ਦੇ ਸਪੁਰਦ ਕਰਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਇਹਨਾਂ ਤੋਂ ਅੱਗੇ ਨੇ ਜੀ ਸਾਡੇ ਕੋਲ ਪਹੁੰਚੇ ਭਾਈ ਰਾਜਵਿੰਦਰ ਸਿੰਘ, ਜੋ ਕਿ ਭਤੀਜੇ ਨੇ ਸ਼ਹੀਦ ਭਾਈ ਜਗਜੀਤ ਸਿੰਘ, ਪਿੰਡ ਝਾਮਕਾ। ਇਹਨਾਂ ਦਾ ਨੰਬਰ ਹੈ ਜੀ ਪਚਾਨਵੇਂ ਨੌ ਸੌ ਸਤਾਈ ਅਠਾਈ ਤਿੰਨ ਸੌ ਇਕਾਨਵੇਂ। ਇਹਨਾਂ ਦੇ ਸਪੁਰਦ ਵੀ ਅਸੀਂ ਭਾਈ ਦਲਜੀਤ ਸਿੰਘ ਅਜਨੋਹਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਅਮਰੀਕਾ ਤੋਂ ਭੇਜੀ ਸੇਵਾ ਦੇ ਵਿੱਚੋਂ ਦਸ ਹਜ਼ਾਰ ਰੁਪਈਆ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਔਰ ਨਾਲ ਦੀ ਨਾਲ ਹੀ ਸਰਦਾਰ ਕਿਰਪਾਲ ਸਿੰਘ ਜੀ ਵੱਲੋਂ ਭੇਜੀ ਸੇਵਾ ਚੋਂ ਇੱਕ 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 ਕੰਬਲ ਤੇ ਨਾਲ ਇੱਕ ਪਜਾਮਾ ਕੁੜਤਾ ਭੈਣ ਅਮਨ ਵੱਲੋਂ ਭੇਜਿਆ, ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਸ਼ਹੀਦ ਸਿੰਘ ਦੇ ਮਾਤਾ ਜੀ ਦੀ ਸਿਹਤ ਕੁਛ ਢਿੱਲੀ ਸੀ, ਉਹ ਇਹਨਾਂ ਨੂੰ ਪੁੱਛਦੇ ਹਾਂ। ਭਾਈ ਰਾਜਵਿੰਦਰ ਸਿੰਘ ਜੀ, ਕੀ ਹਾਲਾਤ ਨੇ ਹੁਣ ਮਾਤਾ ਜੀ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਤੁਹਾਨੂੰ ਫੋਨ ਕੀਤਾ ਨਾ ਵੀ ਡਿੱਗ ਪਏ ਉਦੋਂ, ਸੱਟ ਲੱਗੀ ਅਤੇ ਹੁਣ ਮਤਲਬ ਕਾਇਮ ਆ ਅਤੇ ਝਬਾਲ ਜਾਣਾ ਪੈਂਦਾ ਰੋਜ਼ ਦਵਾਈ ਲੈਣ।
ਅੱਛਾ ਜੀ, ਓਕੇ ਓਕੇ,
ਹਾਂਜੀ, ਦਵਾਈ ਲਿਆਈ ਦੀ ਆ ਅਤੇ ਮੇਰੇ ਗੱਡੀ ਦਾ ਤੁਹਾਨੂੰ ਪਤਾ ਕੰਮ ਆ ਅਤੇ ਮੇਰੇ ਤੇ ਗੁੱਡੀ ਦੀ ਆਪ ਐਡਮਿਸ਼ਨ ਤਾਰਨ ਵਾਲੀ ਪਲੱਸ ਵਨ 'ਚ ਆ।
ਠੀਕ ਹੈ ਠੀਕ ਹੈ ਜੀ।
ਇਸ ਕਰਕੇ ਤੇ ਹੁਣ ਚਾਹੇ ਤਾਂ ਫਿਰ ਜ਼ਮੀਨ ਭਾਂਡਾ ਹੋਵੇ ਥੋੜ੍ਹਾ ਜਿਹਾ ਫਿਰ ਵੀ ਆ, ਚਲੋ ਆਪਦਾ ਫਰਜ਼ ਨਿਭਾਉਣ ਡਿਆ, ਕੋਈ ਨਾ ਗੁਰੂ ਰਾਮਦਾਸ ਪਾਤਸ਼ਾਹ ਕਰੂ ਕਿਰਪਾ। ਜੋ ਮਤਲਬ ਗੱਡੀ ਸਕੂਲ ਵਾਲੀ ਚਲਾਉਂਦੇ ਜੀ।
ਆਮਦਨ ਦਾ ਸਾਧਨ ਕੀ ਵੀਰ ਜੀ ਆਪਣਾ? ਅੱਛਾ, ਸਕੂਲ ਵੈਨ ਦੇ ਉੱਤੇ ਤੁਸੀਂ ਡਰਾਈਵਰ ਦੇ ਤੌਰ 'ਤੇ ਕੰਮ ਕਰਦੇ ਹੋ।
ਹਾਂਜੀ, ਸਕੂਲ ਸਕੂਲ ਹਾਂਜੀ, ਉਹ ਰੁਪਈਆ ਅੱਠ ਕੁ ਹਜ਼ਾਰ ਦਿੰਦੇ ਆ ਜੀ।
ਅੱਛਾ ਜੀ,
ਆਹ ਅਤੇ ਦਵਾਈ ਬੜੀ ਮਹਿੰਗੀ ਮਹਿੰਗੀ ਆਉਂਦੀ ਜੋ।
ਨਹੀਂ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਦਵਾਈ ਦਾ ਕਰਕੇ।
ਮਾਤਾ ਜੀ ਦੀ ਦਵਾਈ ਦਾ ਤੁਸੀਂ ਖਿਆਲ ਰੱਖਣਾ ਵਾ, ਤੇ ਇਸ ਤੋਂ ਪਹਿਲਾਂ ਵੀ ਤੁਹਾਨੂੰ ਸੇਵਾ ਦਿੰਦੇ ਹੀ ਰਹੇ ਆ।
ਹਾਂ ਹਾਂ, ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਬੜ ਬੜੀ ਕਿਰਪਾ ਆਪ ਜੀ ਨੇ, ਬੜੀ ਵਾਰ ਬਾਂਹ ਫੜੀ ਆ ਜੀ।
ਨਹੀਂ, ਕੋਈ ਨਹੀਂ, ਇਹ ਗੁਰੂ ਰਾਮਦਾਸ ਹੀ ਫੜਨ ਵਾਲੇ ਆ।
ਹਾਂਜੀ, ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨੀ ਆ ਉਹਨਾਂ।
ਠੀਕ ਠੀਕ
ਹੁਣ ਤੁਹਾਨੂੰ ਪਤਾ ਬੱਚੇ ਵੀ ਜਵਾਨ ਹੋ ਗਏ ਜੋ ਪੜ੍ਹਾਈਆਂ ਬੜੀਆਂ ਮਹਿੰਗੀਆਂ ਗਾੜੀ ਅਤੇ ਚਲੋ ਕੋਈ ਨਾ, ਗੁਰੂ ਰਾਮਦਾਸ ਪਾਤਸ਼ਾਹ ਹੀ ਕਰਨਗੇ ਕਿਰਪਾ।
ਠੀਕ ਠੀਕ ਹੈ ਜੀ,
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਸੇਵਾ ਤੁਸੀਂ ਦਿੱਤੀ ਹੈ, ਕਰ ਨਹੀਂ ਦਿੱਤੀ, ਬੜੀ ਵਾਰ ਸਾਨੂੰ ਪਹੁੰਚਾਈ ਤੁਸੀਂ ਸੇਵਾ। ਮਾਤਾ ਜੀ ਵੀ ਆਂਦੀ ਮੇਰਾ ਤਾਂ ਇਹੋ ਹੀ ਪੁੱਤ ਰਹਿ ਗਿਆ ਹੁਣ ਬਲਵਿੰਦਰ ਸਿੰਘ ਹੀ।
ਬਹੁਤ ਮਿਹਰ। ਮੈਂ ਇਹ ਮੇਰੇ ਲਈ ਬੜਾ ਵੱਡਾ ਮਾਣ ਆ ਵੀ ਉਹ ਵੀ ਉਹ ਸਾਨੂੰ ਪੁੱਤਰਾਂ ਦਾ ਦਰਜਾ ਦਿੰਦੇ ਆ।
ਹਾਂ, ਬੜਾ ਬੜਾ ਆਂਦੇ ਉਹ ਰਹਿ ਗਿਆ ਜਿਹੜੇ ਸਾਡੀ।
ਹਾਂ,
ਬਿਲਕੁਲ, ਸਾਡੇ ਉਦੋਂ ਪਿੱਛੇ ਜੇ ਇੱਕ ਵਾਰ ਰੌਲਾ ਪਿਆ ਵੀ ਸੋਲਾਂ ਦਾ ਛਿੰਦਰ ਸੋਲ ਹੋਇਆ, ਉਹਦਾ ਭਰਾ ਸਾਡੇ ਪੈਸੇ ਪੂਸੇ ਸਾਰੇ ਲੈ ਗਿਆ, ਅਸੀਂ ਨਿੱਕੇ ਹਾਂ ਅਤੇ ਕੋਈ ਗੱਲਬਾਤ ਨਹੀਂ।
ਅੱਛਾ
ਸਾਡੇ ਪਿੰਡ ਉਦੋਂ ਅਖਬਾਰ ਵੀ ਆਈ ਅਤੇ ਇਹਨਾਂ ਨੂੰ ਪਤਾ ਨਹੀਂ, ਅਨਪੜ੍ਹ ਸੀ ਸਾਰੇ, ਇੱਕ ਡਰਦੇ ਵੀ ਆ, ਤੁਹਾਨੂੰ ਪਤਾ ਹੀ ਅਜੇ ਪੁਲਿਸ ਨੇ ਬੜਾ ਡਰਾਇਆ ਸੀ, ਇਸ ਕਰਕੇ ਕੋਈ ਗੱਲਬਾਤ ਨਹੀਂ ਕੀਤੀ।
ਜੀ, ਹਾਂਜੀ ਹਾਂਜੀ, ਠੀਕ ਹੈ
ਗੁਰੂ ਰਾਮਦਾਸ ਪਾਤਸ਼ਾਹ ਹੀ ਕਰਨੀ ਕਿਰਪਾ, ਉਹ 'ਤੇ ਆਸਰਾ ਵਾ ਜੀ। ਭੈਣ ਭਰਾ ਸਾਰੇ ਸਾਥ ਛੱਡ ਗਿਆ, ਵੀਰ ਤੁਸੀਂ ਇੱਕ ਸਾਡਾ ਸਾਥ ਦਿੱਤਾ ਜੋ।
ਠੀਕ ਹੈ। ਗੁਰੂ ਰਾਮਦਾਸ ਸੇ ਸਾਥ ਦੇ ਰਿਹਾ ਤੁਹਾਡਾ ਜੀ, ਇਹ ਐਨ ਆਰ ਆਈ ਭੈਣ ਭਰਾ ਦੇ ਰਿਹਾ।
ਹਾਂ, ਬਸ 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 ਉਹੀ ਦੇ ਰਿਹਾ ਜੀ, ਉਹਨਾਂ ਕਰਨੀ ਇਹਨਾਂ ਨੇ ਬਹੁਤ ਬਹੁਤ ਮਹਾਰਾਜ ਨੇ ਚੜ੍ਹਦੀ ਕਲਾ ਕਰੇ।
ਇਹ ਭਾਈ ਦਲਜੀਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਭੇਜੀ ਸੇਵਾ ਜੀ।
ਹਾਂ, ਬਹੁਤ ਬਹੁਤ ਮਹਾਰਾਜ ਚੜ੍ਹਦੀਆਂ ਕਲਾ ਕਰੇ ਗੁਰੂ ਰਾਮਦਾਸ ਪਾਤਸ਼ਾਹ ਇਹਨਾਂ ਦੇ ਮਿਹਨਤ 'ਚ ਬਰਕਤਾਂ ਪਾਵੇ ਜੀ।
ਠੀਕ ਹੈ ਜੀ, ਬਹੁਤ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਇਹਨਾਂ ਤੋਂ ਅੱਗੇ ਨਾਲ ਨੇ ਜੀ ਮੇਰੇ ਭਾਈ ਮੰਗਲ ਸਿੰਘ ਜੀ, ਜੋ ਕਿ ਜਿਨ੍ਹਾਂ ਦੇ ਭਰਾਤਾ ਸ਼ਹੀਦ ਭਾਈ ਸਿਮਰਨਜੀਤ ਸਿੰਘ ਕੋਟ ਹਯਾਤ ਪਿੰਡ ਤੋਂ। ਇਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪਚਵੰਜਾ ਇਕਤਾਲੀ ਚਾਰ ਸੌ ਅਠੱਤੀ। ਇਹਨਾਂ ਦੇ ਸਪੁਰਦ ਵੀ ਸਰਦਾਰ ਦਲਜੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਅਜਨੋਹਾ ਤੋਂ ਯੂ ਐਸ ਏ ਵਾਲਿਆਂ ਵੱਲੋਂ ਇਹ ਦਸ ਹਜ਼ਾਰ ਰੁਪਈਆ ਤੇ ਨਾਲ ਇੱਕ ਕੰਬਲ Sardar Kirpal Singh U S A ਵਾਲਿਆਂ ਵੱਲੋਂ ਭੇਜਿਆ ਤੇ ਨਾਲ ਭੈਣ ਅਮਨ ਵੱਲੋਂ ਭੇਜਿਆ ਇੱਕ ਪਜਾਮਾ ਕੁੜਤਾ ਜੀ। ਤੇ ਕਿੱਦਾਂ ਅੱਜ ਕੱਲ੍ਹ ਕੰਮ ਕਾਰ ਕੀ ਚੱਲ ਕਰਦੇ ਹੋ ਮਿਹਨਤ?
ਕੁਛ ਨਹੀਂ, ਇਹੋ ਹੀ ਮਹੀਆਂ ਦੋ ਰੱਖੀਆਂ ਨਾਲ ਅਤੇ ਇਹ ਪੱਠਾ ਥਾ ਮਾੜਾ ਮੋਟਾ ਪਾ ਪੂ ਲਈਦਾ ਜਿੰਨੇ ਕੁ ਹੈਗੇ ਆ।
ਅੱਛਾ, ਦੁੱਧ ਦੱਧ ਵੇਚ ਲੈਂਦੇ ਹੋ ਨਾਲ?
ਹਾਂਜੀ, ਨਾਲ ਦੋ ਅੱਧਾ ਅੱਧਾ ਸੰਬੰਧ ਬਣਾਇਆ, ਦੋ ਗਾਈਆਂ ਵਾ ਅਤੇ ਦੋ ਮਹੀਆਂ ਵਾ।
ਠੀਕ ਆ,
ਹਾਂਜੀ, ਅਤੇ ਦੋ ਕਿੱਲੇ ਜ਼ਮੀਨ ਦੇ ਆ। ਮਾਤਾ ਜਿਹੜੀ ਉਹ ਦਖਿਆਰੀ ਰਹਿੰਦੀ ਆ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਉਹ ਹਾਂ, ਉਹਨਾਂ ਦੇ ਜੋ ਵੀਰ ਇੱਦਾਂ ਹੋਏ ਅਤੇ ਜੋ ਚੂਲੇ 'ਤੇ ਸੱਟ ਲੱਗੀ ਆ ਅਤੇ ਹਾਂਜੀ, ਮੇਰੇ ਦੋ ਦੋ ਉਹ ਭਰਾ ਸ਼ਹੀਦ ਹੋਏ, ਦਿਲਬਾਗ ਸਿੰਘ ਅਤੇ ਸਿਮਰਨਜੀਤ ਸਿੰਘ।
ਠੀਕ ਹੈ ਜੀ। ਦੋ ਭਰਾ ਸ਼ਹੀਦ ਹੋਏ ਤੁਹਾਡੇ? ਹਾਂ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਚਲੋ, ਬਹੁਤ ਮਿਹਰਬਾਨੀ ਜੀ, ਸਤਿਗੁਰੂ ਕਿਰਪਾ ਕਰਨਗੇ। ਅਤੇ ਇਹ ਸੇਵਾ ਜਿਹੜੀ ਤੁਸੀਂ ਪ੍ਰਵਾਨ ਕਰੋ।
ਹਾਂਜੀ।
ਬਾਕੀ ਜਦੋਂ ਕੋਈ ਮੁਸ਼ਕਲ ਪ੍ਰੋਬਲਮ ਆਏਗੀ, ਫੋਨ ਸਾਡੇ ਤੁਹਾਡੇ ਕੋਲ ਹੈਗੇ ਨੇ, ਸਾਨੂੰ ਫੋਨ ਕਰ ਦਿਓ ਜੀ। ਇਸ ਵਕਤ ਮੇਰੇ ਨਾਲ ਨੇ ਜੀ ਸਤਿਕਾਰਯੋਗ ਬੀਬੀ ਤਲਵਿੰਦਰ ਕੌਰ, ਜੋ ਕਿ ਸ਼ਹੀਦ ਭਾਈ ਸੰਗਤ ਸਿੰਘ ਲਾਡੀ ਦੇ ਪਰਿਵਾਰ ਦੇ ਨਾਲ ਸੰਬੰਧਿਤ ਨੇ। ਸ਼ਹੀਦ ਭਾਈ ਸੰਗਤ ਸਿੰਘ ਲਾਡੀ ਪਿੰਡ ਤਿੰਮੋਵਾਲ, ਬੜਾ ਵੱਡਾ ਤੇ ਚਰਚਿਤ ਨਾਂ ਸੀ ਖਾੜਕੂ ਸਾਹਿਬਾਂ ਦਾ। ਬੜਾ ਸੋਹਣਾ ਨੌਜਵਾਨ ਅੰਦਾਲੀਆ ਜਿਹਾ, ਤਸਵੀਰਾਂ 'ਚ ਕਈ ਵਾਰੀ ਵੇਖਣ ਨੂੰ ਤੁਸੀਂ ਵੇਖਿਆ ਹੀ ਆ। ਇਹਨਾਂ ਦਾ ਫੋਨ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਤਰਵੰਜਾ ਜ਼ੀਰੋ ਜ਼ੀਰੋ ਚਾਰ ਸੌ ਦਸ। ਇਹ ਇਹਨਾਂ ਦੇ ਸਪੁਰਦ ਵੀ ਇਹ ਦਸ ਹਜ਼ਾਰ ਰੁਪਏ ਦੀ ਸੇਵਾ ਅਸੀਂ ਕਰ ਰਹੇ ਹਾਂ ਜੀ, ਨਾਲ ਇੱਕ ਕੰਬਲ ਜੇ ਤੇ ਇੱਕ ਪਜਾਮਾ ਕੁੜਤਾ। ਤੇ ਘਰ ਦੇ ਵਿੱਚ ਸਭ ਹਾਲਾਤ ਠੀਕ ਨੇ ਜੀ? ਕੌਣ ਕੌਣ ਆ ਘਰ ਦੇ ਵਿੱਚ ਹੁਣ?
ਹਾਂਜੀ, ਘਰ ਵਿੱਚ ਹਾਂਜੀ ਮਾਤਾ ਹੈਗੇ ਨੇ।
ਮਾਤਾ ਜੀ ਦਾ ਕੀ ਹਾਲ ਹੈ?
ਠੀਕ ਹੈ ਹੁਣ ਇੰਨਾ।
ਮਤਲਬ ਆ ਜਾ ਸਕਦੇ ਕਿਤੇ ਫਿਰ?
ਨਹੀਂ ਨਹੀਂ, ਆ ਜਾ ਨਹੀਂ ਸਕਦੇ।
ਕਾਫੀ ਢਿੱਲੀ ਸਿਹਤ ਆ।
ਹਾਂਜੀ ਹਾਂਜੀ, ਸਿਹਤ ਢਿੱਲੀ ਹੈ।
ਉਹਨਾਂ ਦੀ ਤਸਵੀਰ ਜ਼ਰੂਰ ਸਾਨੂੰ ਸੈਂਡ ਕਰਿਓ ਜਾ ਕੇ, ਤੇ ਅਸੀਂ ਤਸਵੀਰ ਜਿਹੜੀ ਹੈ ਜ਼ਰੂਰ ਸੰਗਤ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹਨਾਂ ਮਾਣਮੱਤੀਆਂ ਮਾਵਾਂ ਦੇ ਬਾਰੇ ਕਈ ਵਾਰੀ ਸੰਗਤ ਜਾਣਨਾ ਚਾਹੁੰਦੀ ਆ।
ਹਾਂਜੀ। ਠੀਕ, ਹਾਂਜੀ। ਹਾਂਜੀ ਹਾਂਜੀ।
ਤੇ ਉਹ ਤਰ੍ਹਾਂ ਆਮਦਨ ਦਾ ਸਾਧਨ ਕੀ ਆ, ਰੁਜ਼ਗਾਰ ਦਾ ਕੀ ਚੱਲ ਰਿਹਾ, ਕਿੱਦਾਂ ਚੱਲ ਰਿਹਾ?
ਡਰਾਈਵਰੀ ਕਰਦੇ ਨੇ ਮੇਰੇ ਹਸਬੈਂਡ।
ਜ਼ਮੀਨ ਜਾਇਦਾਦ ਨਹੀਂ ਹੈਗੀ ਕੋਈ?
ਜ਼ਮੀਨ ਕਿੱਲਾ ਇੱਕ, ਉਹ ਵੀ ਗਹਿਣੇ ਪਈ।
ਉਹ ਵੀ ਗਹਿਣੇ ਪਈ ਆ।
ਹਾਂਜੀ, ਚਾਰ ਲੱਖ 'ਚ।
ਕਿੰਨੇ 'ਚ ਆ ਗਹਿਣੇ? ਚਾ ਉਹ ਕਾਹਦੇ ਲਈ ਲਿਆ ਸੀ ਗਹਿਣਾ?
ਉਹ ਘਰ ਥੋੜ੍ਹਾ ਬਣਾਉਣਾ ਮਕਾਨ। ਹਾਂਜੀ ਹਾਂਜੀ ਹਾਂਜੀ।
ਅੱਛਾ, ਗਹਿਣੇ ਪਾ ਕੇ ਮਕਾਨ ਬਣਾ ਲਿਆ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਸੰਗਤ ਨੂੰ ਕਰਾਂਗੇ ਬੇਨਤੀ, ਉਹਦਾ ਵੀ ਕਿਤੇ ਕਰਜ਼ਾ ਲੱਥ ਜੂਗਾ।
ਹਾਂਜੀ।
ਠੀਕ ਹੈ ਜੀ, ਤੇ ਮਾਤਾ ਜੀ ਦਾ ਖਿਆਲ ਰੱਖੋ, ਵੱਧ ਤੋਂ ਵੱਧ ਉਹਨਾਂ ਦੀ ਸੇਵਾ ਕਰੋ ਜੀ।
ਠੀਕ ਹੈ, ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਤੇ ਇਹਨਾਂ ਤੋਂ ਅੱਗੇ ਨੇ ਜੀ ਸਾਡੇ ਨਾਲ ਭਾਈ ਭਲਵਿੰਦਰ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਦਲਵਿੰਦਰ ਸਿੰਘ ਪਿੰਡ ਭੀਲੋਵਾਲ ਤੋਂ। ਇਹਨਾਂ ਦਾ ਫੋਨ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਤਾਲੀ ਪੈਂਹਠ ਦੋ ਸੌ ਇੱਕ। ਇਸ ਤੋਂ ਪਹਿਲਾਂ ਵੀ ਅਸੀਂ ਇਹਨਾਂ ਦੇ ਨਾਲ ਮਾਤਾ ਜੀ ਦੇ ਲਈ ਸੇਵਾ ਜਿਹੜੀ ਆ ਉਹ ਭੇਜੀ ਆ। ਤੇ ਸਭ ਤੋਂ ਪਹਿਲਾਂ ਦੱਸੋ ਮਾਤਾ ਜੀ ਦੇ ਕੀ ਹਾਲਾਤ ਨੇ?
ਮਾਤਾ ਜੀ ਠੀਕ ਹੈ ਹੁਣ, ਥੋੜ੍ਹਾ ਅਟੈਕ ਜਿਹਾ ਹੋ ਗਿਆ ਪਿੱਛੇ ਜਿਹੇ, ਦਵਾਈ ਬੂਟੀ ਚੱਲਦੀ ਹੈ ਜੀ।
ਓਕੇ,
ਅਤੇ ਹੁਣ ਥੋੜ੍ਹਾ ਠੀਕ ਹੈ, ਤੁਰੇ ਫਿਰਦੇ ਆ, ਦਵਾਈ ਚੱਲਦੀ ਹੈ ਜੀ।
ਠੀਕ ਹੈ ਜੀ। ਆਹ ਦਸ ਹਜ਼ਾਰ ਰੁਪਈਆ ਤੇ ਇੱਕ ਕੰਬਲ ਤੇ ਇਹ ਇੱਕ ਪਜਾਮਾ ਕੁੜਤਾ ਜਿਹੜਾ ਸਾਡੀ ਭੈਣ ਜੀ ਨੇ ਭੇਜਿਆ, ਇਹ ਤੁਹਾਡੇ ਲਈ ਜੀ। ਇਹਨਾਂ ਤੋਂ ਅੱਗੇ ਨੇ ਜੀ ਇਹ ਵੀਰ ਭਾਈ ਖੜਕ ਸਿੰਘ ਸਨ ਆਫ ਸ਼ਹੀਦ ਭਾਈ ਸੁਖਦੇਵ ਸਿੰਘ ਮੌਲਵੀ ਕੋਟ। ਇਹਨਾਂ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਬੱਤੀ ਤੀਹ ਇੱਕ ਸੌ ਅਠਾਹਠ। ਵੀਰ ਖੜਕ ਸਿੰਘ, ਨਾਮ ਬੜਾ ਜ਼ਬਰਦਸਤ ਹੈ ਵੀਰ ਦਾ। ਵੀਰ ਜੀ, ਇਹ ਦਸ ਹਜ਼ਾਰ ਰੁਪਈਆ ਤੁਹਾਡੇ ਲਈ ਵੀ। ਤੇ ਸ਼ਹੀਦ ਭਾਈ ਸੁਖਦੇਵ ਸਿੰਘ ਤੇ ਸ਼ਹੀਦ ਭਾਈ ਤਰਸੇਮ ਸਿੰਘ ਕੋਹਾੜ ਨੂੰ ਆਊਟ ਆਫ ਸਟੇਟ ਦੀ ਕਿਸੇ ਜੇਲ੍ਹ ਚੋਂ ਲਿਆ ਕੇ ਥਾਣਾ ਡੇਰਾ ਬਾਬਾ ਨਾਨਕ ਦੇ ਅਧੀਨ ਅਗਵਾਨ ਪਿੰਡ ਲਾਗੇ ਇਹਨਾਂ ਨੂੰ ਇੱਕ ਝੂਠੇ ਪੁਲਿਸ ਮੁਕਾਬਲੇ 'ਚ, ਉਦੋਂ ਤੇ ਵੈਸੇ ਇਹਨਾਂ ਨੇ ਸ਼ੋਅ ਕਰਤਾ ਸੀ ਵੀ ਉਹ ਭੱਜ ਗਏ ਨੇ, ਹੱਥਕੜੀਆਂ ਛਡਾ ਕੇ ਜਾਂ ਉਹਨਾਂ ਦੇ ਸਾਥੀ ਛਡਾ ਕੇ ਲੈ ਗਏ ਆ, ਜਿਨ੍ਹਾਂ ਦਾ ਅੱਜ ਤੱਕ ਕੋਈ ਥਾਉ ਪਤਾ ਜਿਹੜਾ ਉਹ ਨਹੀਂ ਲੱਗਾ। ਤੇ ਇਹਨਾਂ ਦੇ ਮਾਤਾ ਜੀ ਵੀ ਜਿਹੜੇ ਆ ਉਹ ਹੁਣ ਇਸ ਦੁਨੀਆ ਤੋਂ ਰੁਖਸਤ ਹੋ ਗਏ ਆ। ਤੇ ਵੀਰ ਖੜਕ ਸਿੰਘ, ਨਾਂ ਤੇਰਾ ਬੜਾ ਜ਼ਬਰਦਸਤ ਆ, ਇਸ ਤਰ੍ਹਾਂ ਦੇ ਨਾਂ ਅੱਜ ਕੱਲ੍ਹ ਘੱਟ ਹੀ ਵੇਖਣ ਸੁਣਨ ਨੂੰ ਮਿਲਦੇ ਆ।
ਹਾਂਜੀ, ਨਾਮ ਇਹ ਡੈਡੀ ਜੀ ਨੇ ਰੱਖਿਆ ਉਦੋਂ, ਮਤਲਬ ਉਹ ਫੜੇ ਹਨ ਹਵਾਲਾਤ 'ਚ ਹੈ ਨਾ।
ਅੱਛਾ
ਅਤੇ ਉਹਨਾਂ ਨੇ ਮਤਲਬ ਉਦੋਂ ਮੇਰਾ ਜਨਮ ਹੋਇਆ ਸੀ ਉੱਨੀ ਸੌ ਚੁਰਾਸੀ 'ਚ, ਅਤੇ ਉਦੋਂ ਫਿਰ ਉਹਨਾਂ ਨੇ ਨਾਮ ਉੱਥੋਂ ਜੇਲ੍ਹ 'ਚੋਂ ਹੀ ਰੱਖਿਆ ਵੀ ਖੜਕ ਸਿੰਘ ਰੱਖਣਾ।
ਅੱਛਾ ਅੱਛਾ, ਵਾਹ, ਬੜਾ ਸੋਹਣਾ ਨਾਮ ਆ।
ਅਤੇ ਹਾਂਜੀ।
ਔਰ ਵੱਡਾ ਨਾਂ ਸੀ ਜੀ ਖਾੜਕੂ ਸਫਾਂ ਦਾ। ਇੱਕ ਤਸਵੀਰ ਤੁਸੀਂ ਵੇਖ ਰਹੇ ਹੋ ਜਿਹਦੇ ਵਿੱਚ ਭਾਈ ਵਸਣ ਸਿੰਘ ਜਫਰਵਾਲ, ਭਾਈ ਸੁਖਦੇਵ ਸਿੰਘ ਝਾਮਕਾ ਤੇ ਹੋ ਭਾਈ ਤਰਸੇਮ ਸਿੰਘ ਕੁਹਾੜ ਦੇ ਨਾਲ ਭਾਈ ਸੁਖਦੇਵ ਸਿੰਘ ਜਿਹੜੇ ਮੌਲਵੀ ਕੋਟ ਉਹ ਵੀ ਨਜ਼ਰ ਆ ਰਹੇ ਆ। ਤੇ ਬੜਾ ਵੱਡਾ ਯੋਧਾ ਹੋਇਆ।
ਇਸ ਤੋਂ ਪਹਿਲਾਂ ਵੀ ਕਦੀ ਕਦੀ ਕਿਤੇ ਵਿੱਚ ਹਾਜ਼ਰੀ ਲੱਗਦੀ ਆ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਨੇ ਕਦੀ ਸਾਨੂੰ ਫੋਨ ਨਹੀਂ ਕੀਤਾ ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਨ੍ਹਾਂ ਪਰਿਵਾਰਾਂ ਦੀ ਚਿਰ ਤੋਂ ਹਾਜ਼ਰੀ ਲੱਗੀ ਆ ਜਾਂ ਜਿਨ੍ਹਾਂ ਤੇ ਕਦੀ ਇਸ ਤੋਂ ਪਹਿਲਾਂ ਕਦੀ ਸੇਵਾ ਨਹੀਂ ਦਿੱਤੀ ਗਈ ਤੇ ਉਹਨਾਂ ਨੂੰ ਹੀ ਸੇਵਾ ਦਿੱਤੀ ਜਾਏ। ਇਹ ਵੀਰ ਜੀ ਵੀਰ ਦਲਜੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਅਮਰੀਕਾ ਤੋਂ ਤੁਹਾਡੀ ਸੇਵਾ ਭੇਜੀ ਆ ਪਰਿਵਾਰਾਂ ਲਈ।
ਧੰਨਵਾਦ ਜੀ ਬਹੁਤ ਬਹੁਤ ਉਹਨਾਂ ਦਾ।
ਬਹੁਤ ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਨੇ ਜੀ ਸਾਡੇ ਨਾਲ ਇਹ ਬੀਬੀ ਰਜਵੰਤ ਕੌਰ, ਜਿਨ੍ਹਾਂ ਦੇ ਭਰਾਤਾ ਸ਼ਹੀਦ ਭਾਈ ਹਰਜੀਤ ਸਿੰਘ ਜਿਹੜੇ ਨੇ ਉਸ ਸਮੇਂ ਚੁਰਾਸੀ ਦੇ ਵਿੱਚ, ਉੱਨੀ ਸੌ ਚੁਰਾਸੀ ਦੇ ਵਿੱਚ ਭਾਈ ਹਰਜੀਤ ਸਿੰਘ ਚੱਲ ਕੇ ਆਪਣੇ ਪਿੰਡ ਤੋਂ ਤੇ ਦਰਬਾਰ ਸਾਹਿਬ ਦੇ ਵਿੱਚ ਜਾ ਵੜਿਆ ਸੀਗਾ, ਵੀ ਉੱਥੇ ਜਾ ਕੇ ਬਾਹਰੋਂ ਜਾ ਕੇ ਜਿਹੜਾ ਉਹ ਉੱਥੇ ਸ਼ਹੀਦ ਹੋ ਗਿਆ ਸੀਗਾ। ਤੇ ਇਸ ਪਰਿਵਾਰ ਦੀ ਬਹੁਤ ਵਾਰ ਸੇਵਾ ਸੰਗਤ ਨੇ ਕੀਤੀ ਹੈ। ਇਹਨਾਂ ਦੀ ਜਿਹੜਾ ਜ਼ਮੀਨ ਪਲੱਜ ਹੋਈ ਸੀ, ਬੈਂਕ ਦਾ ਕਰਜ਼ਾ ਵੀ ਸੰਗਤ ਨੇ ਲਾਇਆ ਸੀਗਾ, ਤੇ ਪਰ ਪਤਾ ਨਹੀਂ ਕੋਈ ਕਿਸਮਤ ਦਾ ਕੀ ਚੱਕਰ ਆ ਭਈ ਤੀਜੀ ਚੌਥੀ ਵਾਰੀ ਤੇ ਇਹਨਾਂ ਦੇ ਬੇਟੇ ਦਾ ਹੀ ਐਕਸੀਡੈਂਟ ਹੋ ਗਿਆ। ਇਹਨਾਂ ਦੇ ਸਰਦਾਰ ਵੀ ਪਹਿਲਾਂ ਬੀਬੀ ਸੰਦੀਪ ਕੌਰ ਵੀ ਜਿਹੜੇ ਆ ਇਹਨਾਂ ਦੀ ਬੜੀ ਮਦਦ ਕਰਦੇ ਰਹੇ ਨੇ, ਤੇ ਉਹ ਵੀ ਜਿਹੜਾ ਮਤਲਬ ਜੇ ਮੈਂ ਇਹ ਗੱਲ ਕਹਿ ਦੇਵਾਂ ਵੀ ਜਿੰਨੀ ਵੀ ਸੇਵਾ ਦਿੱਤੀ ਆ ਇਹਨਾਂ ਨੇ ਡਾਕਟਰਾਂ ਨੂੰ ਹੀ ਦਿੱਤੀ ਆ, ਹਸਪਤਾਲਾਂ 'ਚ ਹੀ ਦਿੱਤੀ ਆ। ਤੇ ਹੁਣ ਵੀ ਇਹਨਾਂ ਦਾ ਬੇਟਾ ਬੜਾ ਗੰਭੀਰ ਜ਼ਖਮੀ ਆ, ਐਕਸੀਡੈਂਟ ਤੋਂ ਬਾਅਦ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ 'ਚ ਉਹਦਾ ਇਲਾਜ ਚੱਲ ਰਿਹਾ, ਤੇ ਇਹਨਾਂ ਨੇ ਫੋਨ ਕੀਤਾ ਸੀ ਤੇ ਅੱਜ ਫਿਰ ਇਹ ਅਮਰੀਕਾ ਦੇ ਗੁਰਮੁਖਾਂ ਪਿਆਰਿਆਂ ਵੱਲੋਂ ਭੇਜੀ ਸੇਵਾ ਜਿਹੜੀ ਆ ਇਹ ਦਸ ਹਜ਼ਾਰ ਅਸੀਂ ਇਹਨਾਂ ਦੇ ਵੀ ਸਪੁਰਦ ਕਰ ਰਹੇ ਹਾਂ। ਇਹਨਾਂ ਦਾ ਨੰਬਰ ਆ ਜੀ ਬਿਆਸੀ ਅੱਠ ਸੌ ਤੀਹ ਜ਼ੀਰੋ ਪੰਜੀ ਅਠਾਈ, ਤੇ ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਇਹ ਬੀਬੀ ਜੀ ਕੀ ਹੋਣ ਕੀ ਡਿਆ ਤੁਹਾਡੇ ਨਾਲ, ਕਿਸਮਤ ਕੀ ਕਰਨ ਡਈ ਆ? ਮੈਂ ਤੇ ਖੁਦ ਹੈਰਾਨ ਆ ਭਈ ਇੰਨੀ ਸੰਗਤ ਸੰਗਤ ਵੱਲੋਂ ਕੋਈ ਕਸਰ ਨਹੀਂ, ਪਰ ਕੋਈ ਕਿਸਮਤ ਦਾ ਹੀ ਤੁਹਾਡੇ ਨਾਲ ਕੋਈ ਕੋਈ ਝਗੜਾ ਵਾ।
ਮੇਰੇ ਬੇਟੇ ਦੇ ਤਿੰਨ ਸਰਜਰੀਆਂ ਹੋਣੀਆਂ ਹੁਣ, ਮੂੰਹ ਬਿਲਕੁਲ ਸਾਰਾ ਟੁੱਟ ਗਿਆ ਉਹਦਾ।
ਅੱਛਾ, ਚਿਹਰੇ ਦਾ ਸਾਰਾ ਮਤਲਬ ਫ੍ਰੈਕਚਰ ਹੋ ਗਿਆ। ਇਸ ਤੋਂ ਪਹਿਲਾਂ ਵੀ ਚਿਹਰੇ ਦੀਆਂ ਹੀ ਮੇਰੇ ਖਿਆਲ ਉਦੋਂ ਵੀ ਐਕਸੀਡੈਂਟ ਹੋਇਆ ਸੀ।
ਪਹਿਲੇ ਹਾਂਜੀ, ਪਹਿਲਾਂ ਵੀ ਚਿਹਰੇ ਦਾ ਹੀ ਹੋਇਆ, ਆਹ ਦੂਜੀ ਵਾਰੀ ਹੋਇਆ, ਦੋ ਹਜ਼ਾਰ ਸਤਾਰਾਂ 'ਚ ਹੋਇਆ ਸੀ ਪਹਿਲਾਂ।
ਕਿੰਨਵੀਂ ਵਾਰੀ ਐਕਸੀਡੈਂਟ ਹੋਇਆ ਉਹਦਾ? ਠੀਕ ਆ।
ਤੇ ਹੁਣ ਵੀ ਘਰੋਂ ਰੋਟੀ ਖਾ ਕੇ ਤੁਰਿਆ, ਕੰਮ ਤੇ ਚਲਿਆ, ਡਿਲੀਵਰੀ ਦਾ ਕੰਮ ਕਰਦਾ ਸੀ।
ਅੱਛਾ।
ਪਿੰਡੋਂ ਨਿਕਲਦੇ ਹੀ ਹਨੇਰਾ ਸੀ, ਟਰਾਲੀ ਉਹਨਾਂ ਨੇ ਰਾਹ ਦੇ ਵਿੱਚ ਖਿਲਾਰੀ, ਪਤਾ ਨਹੀਂ ਲੱਗਾ, ਸਾਰਾ ਚਿਹਰਾ ਟੁੱਟ ਗਿਆ ਮੇਰੇ ਪੁੱਤ ਦਾ।
ਹੂੰ ਕੋਈ ਗੱਲ ਨਹੀਂ, ਬਿਲਕੁਲ ਨਹੀਂ ਘਬਰਾਉਣਾ, ਸਤਿਗੁਰੂ ਕਿਰਪਾ ਕਰਨਗੇ।
ਵੀਰ ਜੀ, ਉੱਥੇ ਤੇ ਲੱਖਾਂ ਦਾ ਪੈਸਾ ਲੱਗਣਾ, ਹੁਣ ਮੈਂ ਕਿੱਥੋਂ ਲਾਉਣਾ?
ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਸੰਗਤ ਨੂੰ ਤੁਹਾਡੇ ਨਾਲ ਅਸੀਂ ਜਿਹੜੀ ਆ ਉਹ ਸਾਰੀ ਜਾਣਕਾਰੀ ਸਾਂਝੀ ਕਰਤੀ ਆ।
ਇੱਥੋਂ ਗੁੱਟ ਵੀ ਕਰੈਕ ਹੋ ਗਿਆ।
ਕੋਈ ਗੱਲ ਨਹੀਂ, ਹੌਸਲਾ ਰੱਖੋ ਤੁਸੀਂ, ਮਹਾਰਾਜ ਕਿਰਪਾ ਕਰਨਗੇ। ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰੋ, ਉਹੀ ਕਰਨ ਵਾਲੇ ਸਭ ਦਾ।
ਮੇਰੇ ਵੀਰ ਜੀ, ਤੂੰ ਹੀ ਮੇਰੇ ਪੁੱਤ ਦਾ ਇਲਾਜ ਕਰਾਉਣਾ, ਮੇਰੇ ਕੋਲ ਇਹੋ ਕੁਛ ਹੀ ਆ, ਮੇਰੇ ਕੋਲ ਇਹੋ ਕੁਛ ਹੀ ਆ। ਵੀਰ ਜੀ, ਤੁਸੀਂ ਰਲ ਮਿਲ ਕੇ ਮੇਰੇ ਪੁੱਤ ਦਾ ਇਲਾਜ ਕਰਾ ਦਿਓ, ਮੇਰਾ ਪੁੱਤ ਬਚਾ ਲਓ। ਤਿੰਨ ਵਾਰੀ ਸਰਜਰੀ ਹੋਣੀ ਆ ਉਹਦੀ ਹੁਣ।
ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ। ਅਸੀਂ ਸੰਗਤ ਨੂੰ ਬੇਨਤੀ ਕਰਦੇ,
ਸਾਰੀਆਂ ਬਿਲਕੁਲ ਉਹਦੀਆਂ ਦਿਖਾਇਓ ਜੇ ਕੈਮਰੇ ਮੋਬਾਇਲ ਦੇ ਵਿੱਚ ਸਾਰੇ।
ਮੈਨੂੰ ਮੈਨੂੰ ਫੋਟੋ ਸੈਂਡ ਕਰ ਦਿਓ, ਫੋਟੋ ਨਾਲ ਅਸੀਂ ਜ਼ਰੂਰ ਵਿਖਾਵਾਂਗੇ ਜੀ। ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨ। ਆ ਤੁਸੀਂ ਆ ਭਾਜੀ Kirpal Singh U S A ਵਾਲਿਆਂ ਵੱਲੋਂ ਇੱਕ ਕੰਬਲ ਆ, ਭੈਣ ਅਮਨ ਵੱਲੋਂ ਭੇਜੇ ਪਜਾਮੇ ਕੁੜਤੇ ਆਏ ਵੀ ਤੁਸੀਂ ਇਹ ਤੁਹਾਡੇ ਲਈ ਆ, ਇਹ ਤੁਸੀਂ ਜਿਹੜੇ ਆ ਇਹ ਜ਼ਰੂਰ ਕਬੂਲ ਕਰੋ ਤੇ ਸਤਿਗੁਰੂ ਕਿਰਪਾ ਕਰਨਗੇ। ਸੰਗਤ ਨੂੰ ਤੁਹਾਡੇ ਨੰਬਰ ਸਾਂਝੇ ਕਰ ਦਿੱਤੇ ਆ,
ਇਹਨਾਂ ਨੇ ਜ਼ਰੂਰ ਇਹ ਮੇਰੀ ਮਿਹਨਤ ਹੈ ਕਿ ਉਹਨਾਂ ਨੇ ਆਪਰੇਸ਼ਨ ਕਰਨਾ, ਸਰਜਰੀਆਂ ਹੋਣੀਆਂ ਉਹਦੀਆਂ, ਉਹ ਸਰਜਰੀ ਹੋਣੀ, ਸਰਜਰੀ ਨੂੰ ਮੇਰਾ ਪੁੱਤ ਮੂੰਹ ਬਹੁਤ ਸੁੱਜਾ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨ। ਠੀਕ, ਹਾਂਜੀ ਸਾਨੂੰ ਪਤਾ,
ਲੱਖਾਂ ਨਾਲ ਵੀ ਪੈਸੇ ਲੱਗਣੇ ਮੇਰੇ ਵੀਰ ਦੀ, ਲੱਖਾਂ ਨਾਲ ਵੀਰ ਦੇ ਮੇਰੇ ਵੀਰ ਪੈਸੇ ਲੱਗਣੇ, ਮੈਂ ਕਿੱਥੋਂ ਲਾਉਂਗੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਚਿੰਤਾ ਨਾ ਕਰੋ, ਸਤਿਗੁਰੂ ਕਿਰਪਾ ਕਰਨਗੇ। ਬਿਲਕੁਲ ਨਹੀਂ ਘਬਰਾਉਣਾ ਤੁਸੀਂ, ਇਹ ਜਿਹੜਾ ਮੁਸੀਬਤਾਂ ਪਾਉਂਦਾ ਫਿਰ ਕੱਟਦਾ ਵੀ ਉਹ ਆ, ਬਿਲਕੁਲ ਨਹੀਂ ਘਬਰਾਉਣਾ। ਸੰਗਤ ਤੁਹਾਨੂੰ ਜ਼ਰੂਰ ਤੁਹਾਡਾ ਸਾਥ ਦੇਵੇਗੀ, ਜਿਸ ਤਰ੍ਹਾਂ ਪਹਿਲਾਂ ਵੀ ਬੜਾ ਦਿੱਤਾ।
ਬੜਾ ਦਿੱਤਾ ਸੰਗਤ ਨੇ ਸਾਥ, ਬਹੁਤ ਦਿੱਤਾ, ਪੈਲੀ ਵੀ ਛਡਾਈ, ਕੋਈ ਕਸਰ ਨਹੀਂ ਰਹੀ।
ਹਾਂ ਹਾਂਜੀ, ਸੰਗਤ ਵੱਲੋਂ ਨਹੀਂ ਕੋਈ ਕਸਰ ਰਹੀ। ਹਾਂਜੀ,
ਮੇਰੇ ਕਰਮ ਮਾੜੇ, ਮੇਰੇ ਕਰਮ ਮਾੜੇ।
ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ। ਕੋਈ ਨਹੀਂ, ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰੋ ਤੇ ਕਿਰਪਾ ਕਰਕੇ ਵੀਰ ਤੰਦਰੁਸਤ ਹੋ ਜਾਏਗਾ ਤੇ ਸਾਰਾ ਮਸਲਾ ਹੱਲ ਹੋ ਜਾਊ।
ਜੀ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਹੈ, ਮਹਾਰਾਜ ਚੜ੍ਹਦੀਆਂ ਕਲਾ ਕਰੇ ਵੀਰਾਂ ਨੂੰ।
ਇਹਨਾਂ ਤੋਂ ਅੱਗੇ ਨੇ ਜੀ ਸਾਡੇ ਨਾਲ ਬੀਬੀ ਸੁਮਨਦੀਪ ਕੌਰ, ਜੋ ਕਿ ਬੇਟੀ ਨੇ ਸ਼ਹੀਦ ਭਾਈ ਮਨਜੀਤ ਸਿੰਘ। ਇਹ ਥਾਣਾ ਰਮਦਾਸ ਦੇ ਉਸ ਵਕਤ ਇੱਕ ਬੜਾ ਖਤਰਨਾਕ ਥਾਣੇਦਾਰ ਗੱਜਣ ਸਿੰਘ ਹੁੰਦਾ ਸੀਗਾ, ਉਹਨਾਂ ਨੇ ਇਹਨਾਂ ਦੇ ਪਿਤਾ ਭਾਈ ਮਨਜੀਤ ਸਿੰਘ ਜੀ ਨੂੰ ਝੂਠੇ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਸੀਗਾ। ਇਹਨਾਂ ਦਾ ਫੋਨ ਨੰਬਰ ਹੈ ਜੀ ਸਤੱਤਰ ਇੱਕ ਸੌ ਪੰਜ ਨੜਿਨਵੇਂ ਜ਼ੀਰੋ ਸੱਠ ਤੇ ਇਹਨਾਂ ਦੇ ਬੇਟਾ ਪੜ੍ਹਦਾ ਤੇ ਉਹਦੇ ਲਈ ਹੁਣ ਜਿਵੇਂ ਸਿਆਲ ਦੇ ਵਿੱਚ ਵਰਦੀਆਂ ਗਰਮ ਚਾਹੀਦੀਆਂ ਹੁੰਦੀਆਂ ਨੇ, ਕੁਛ ਕਿਤਾਬਾਂ ਤੇ ਕੋਈ ਫੀਸਾਂ ਦਾ ਮਸਲਾ ਸੀਗਾ, ਇਹਨਾਂ ਦੇ ਲਈ ਇਹ ਦਸ ਹਜ਼ਾਰ ਰੁਪਈਆ ਜਿਹੜਾ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ ਜੀ। ਤੇ ਇਹਨਾਂ ਤੋਂ ਅੱਗੇ ਨੇ ਜੀ ਬੀਬੀ ਚਰਨ ਕੌਰ ਜੀ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਅਨੋਖ ਸਿੰਘ ਜੀ, ਬਾਲੇ ਚੱਕ ਤਰਨਤਾਰਨ ਜ਼ਿਲ੍ਹੇ 'ਚ ਪਿੰਡ ਆ। ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਤਰਤਾਲੀ ਅਠਤਾਲੀ ਸੱਤ ਸੌ ਬਾਈ। ਇਹ ਦਸ ਹਜ਼ਾਰ ਰੁਪਈਆ ਜੀ ਆਪ ਜੀ ਦੇ ਵੀ ਸਪੁਰਦ। ਇਹਨਾਂ ਦੇ ਬੇਟੇ ਨੂੰ ਪਿਛਲੇ ਦਿਨੀ ਕਿਸੇ ਸਿਰ ਫਿਰੇ ਸ਼ਖਸ ਨੇ ਸੱਟਾਂ ਲਾਤੀਆਂ ਸੀ ਗੰਭੀਰ, ਤੇ ਉਹਨਾਂ ਦਾ ਇਲਾਜ ਚੱਲ ਰਿਹਾ ਅਜੇ ਵੀ ਦਵਾਈ ਦਾਰੂ। ਤੇ ਬੀਬੀ ਜੀ ਸ਼੍ਰੋਮਣੀ ਕਮੇਟੀ ਦੇ ਵਿੱਚ ਆਰਜੀ ਤੌਰ ਤੇ ਜਿਵੇਂ ਡੇਲੀ ਵੇਜਸ ਦੇ ਉੱਤੇ ਸੇਵਾਦਾਰਨੀਆਂ ਕਰਦੀਆਂ ਨੇ ਸੇਵਾ, ਉਹਨਾਂ ਦੇ ਵਿੱਚ ਇਹ ਸੇਵਾ ਕਰਦੇ ਆ, ਥੋੜ੍ਹੀ ਜਿਹੀ ਸੇਵਾ ਮਿਲਦੀ ਆ। ਤੇ ਅੱਜ ਇਹਨਾਂ ਨੂੰ ਇਹ ਭਾਈ ਦਲਜੀਤ ਸਿੰਘ ਅਜਨੋਹਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਅਮਰੀਕਾ ਤੋਂ ਭੇਜੀ ਸੇਵਾ ਚੋਂ ਦਸ ਹਜ਼ਾਰ ਰੁਪਈਆ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਨਾਲ ਕੰਬਲ ਆਪਣੇ ਸਾਡੇ ਭਾਈ ਸਾਹਿਬ ਨੇ ਜਿਨ੍ਹਾਂ ਨੇ ਅਮਰੀਕਾ ਤੋਂ ਸੇਵਾ ਸਾਨੂੰ ਭੇਜੀ ਆ, ਨਾਲ ਭੈਣ ਜੀ ਸਾਡੇ ਅਮਨ, ਉਹਨਾਂ ਨੇ ਜਿਹੜਾ ਸੇਵਾ ਭੇਜੀ ਆ, ਤੇ ਇਹ ਕੰਬਲ ਵੀ ਨਾਲ ਦੇ ਰਹੇ ਆ। ਬੀਬੀ ਜੀ, ਕੀ ਹਾਲਾਤ ਕੀ ਆ ਬੇਟੇ ਦੇ ਹੁਣ?
ਬੱਚਾ ਅੱਗੇ ਨਾਲੋਂ ਠੀਕ ਹੈ ਅਤੇ ਬਾਂਹ ਦੀ ਨਾੜ ਨਹੀਂ ਕੰਮ ਕਰਦੀ ਅਤੇ ਉਹਦੇ ਇਲਾਜ ਵਾਸਤੇ ਵੀ ਪੈਸੇ ਚਾਹੀਦੇ, ਸਾਡੇ ਕੋਲ ਖਰਚਾ ਨਹੀਂ ਦੇ ਸਕਦੇ, ਜਿਸ ਕਰਕੇ ਹੁਣ ਇਲਾਜ ਨਹੀਂ ਕਰਾਇਆ ਜਾਂਦਾ ਅਤੇ ਨਾੜ ਬਾਂਹ ਕੰਮ ਨਹੀਂ ਕਰ ਰਹੀ ਬੱਚੇ ਦੀ, ਨਾ ਹੱਥ ਕੰਮ ਨਹੀਂ ਕਰਦਾ, ਨਾ ਦਸਤਾਰ ਬੱਝਦੀ ਆ।
ਅੱਛਾ ਅੱਛਾ
ਨਾ ਉਹਦੇ ਕੋਲ ਕੰਮ ਕੋਈ ਹੁੰਦਾ ਵਾ, ਘਰੇ ਰਹਿੰਦਾ, ਕੋਈ ਕੰਮ ਕਾਰ ਨਹੀਂ ਹੈਗਾ।
ਓਕੇ।
ਦਰਬਾਰ ਸਾਹਿਬ ਦੇ ਪੈਸਿਆਂ ਨਾਲ ਹੀ ਗੁਜ਼ਾਰਾ ਕਰਦੇ ਹਾਂ।
ਕਿੰਨੀ ਪੈ ਤਨਖਾਹ ਮਿਲਦੀ ਹੈ ਇੱਥੇ?
ਮੇਰੀ ਦਸ ਹਜ਼ਾਰ ਤਨਖਾਹ ਵਾ, ਮੈਂ ਪੰਜ ਹਜ਼ਾਰ ਰੁਪਈਆ ਕਿਰਾਇਆ ਦਿੰਦੀ ਘਰ ਦਾ।
ਦਸ।
ਮੈਂ ਘਰ ਨਹੀਂ, ਘਰਾ ਘਰ ਵੀ ਨਹੀਂ ਹੈਗਾ, ਸਾਰਾ ਕੁਛ ਵੇਚ ਗਏ ਆ ਸਰਦਾਰ।
ਅੱਛਾ, ਘਰ ਵੀ ਆਪਣਾ ਨਹੀਂ ਗਾ, ਕਿਰਾਏ ਤੇ ਆ। ਠੀਕ ਹੈ।
ਵੇਚ ਕੇ ਪਾਰਟੀਆਂ ਨੂੰ ਹਥਿਆਰ ਲਿਆ ਕੇ ਦੇ ਗਏ, ਅਸੀਂ ਗੁਜ਼ਾਰਾ ਕਿਰਾਏ।
ਇਹ ਦੂਸਰੇ ਸਿੰਘ ਦਾ, ਤੁਹਾਡੇ ਦਾ ਦਿਓਰ ਦਾ ਕੀ ਨਾਂ ਸੀ?
ਦਲਸ਼ੇਰ ਸਿੰਘ ਸ਼ੇਰਾ।
ਸਾਧ ਸੰਗਤ ਜੀ, ਇੱਕ ਗੱਲ ਕਲੀਅਰ ਕਰ ਦਾਂਗੇ, ਇਹਨਾਂ ਦੇ ਸਰਦਾਰ ਸਰਦਾਰ ਅਨੋਖ ਸਿੰਘ ਤੇ ਇਹਨਾਂ ਦੇ ਦੇਵਰ ਭਾਈ ਦਲਸ਼ੇਰ ਸਿੰਘ ਜੀ, ਇਹਨਾਂ ਨੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਤੇ ਉਹਦੇ ਹਥਿਆਰ ਖਰੀਦ ਲਏ ਸੀਗੇ ਤੇ ਇਸ ਸੰਘਰਸ਼ 'ਚ ਲੜਨ ਦੇ ਲਈ। ਇਹ ਬੜੇ ਘੱਟ ਪਰਿਵਾਰ ਮਿਲਦੇ, ਅੱਜ ਸਿਰ ਤੇ ਆਪਣੀ ਛੱਤ ਵੀ ਨਹੀਂ ਹੈਗੀ। ਤੇ ਆਓ ਰਲ ਮਿਲ ਕੇ ਕੋਈ ਇਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦਈਏ। ਬੜਾ ਵੱਡਾ ਕੁਰਬਾਨੀ ਵਾਲਾ ਪਰਿਵਾਰ ਆ, ਦੋ ਜੀ ਘਰ ਦੇ ਸ਼ਹੀਦ ਹੋਏ ਆ। ਤੇ
ਬਹੁਤ ਮੁਸ਼ਕਲ ਗੁਜ਼ਾਰਾ ਮੇਰਾ ਹੁੰਦਾ ਵਾ, ਮੈਂ ਸਾਰਾ ਕਿਰਾਇਆ ਦੇ ਛੱਡਦੀ, ਕੋਈ ਬਿੱਲ ਜੇ ਦੇ ਛੱਡਦੀ ਹਾਂ ਅਤੇ ਘਰ ਦਾ ਮੇਰਾ ਬਹੁਤ ਗੁਜ਼ਾਰਾ ਮਾੜਾ। ਮੈਂ ਦਰਬਾਰ ਸਾਹਿਬ ਮੈਂ ਪ੍ਰਸ਼ਾਦਾ ਖੜ੍ਹ ਕੇ ਗੁਜ਼ਾਰਾ ਕਰਦੀ ਹਾਂ। ਮੇਰਾ ਬਹੁਤ ਹਾਂਜੀ, ਲੈ ਜਾਂਦੀ, ਕਿਸੇ ਟਾਈਮ ਬਣਾ ਲਈਦਾ, ਕਿਸੇ ਟਾਈਮ ਲੈ ਜਾਈਦਾ।
ਅੱਛਾ, ਉੱਥੋਂ ਹੀ ਲੰਗਰ ਪਾਣੀ ਲੈ ਜਾਂਦੇ ਹੋ।
ਕੋਈ ਬਹੁਤ ਮੁਸ਼ਕਿਲ ਮੇਰਾ ਕਿਰਾਇਆ ਅਤੇ ਬਿੱਲ ਹੀ ਮਸਾਂ ਪੂਰਾ ਹੁੰਦਾ ਵਾ, ਬਿੱਲ ਵੀ ਮੈਨੂੰ ਆ ਜਾਂਦਾ ਵਾ।
ਇਸ ਤੋਂ ਪਹਿਲਾਂ ਅਸੀਂ ਕਈ ਵਾਰ ਤੁਹਾਨੂੰ ਸੇਵਾ ਦੇ ਚੁੱਕੇ ਹਾਂ, ਪਰ ਉਹ
ਹਾਂ, ਸੇਵਾ ਸਾਨੂੰ ਮਿਲਦੀ ਤੁਹਾਡੇ ਕੋਲ ਵਾਹਿਗੁਰੂ ਜੀ, ਸੇਵਾ ਅਸੀਂ ਖੜੀ, ਪਰ ਸਾਡੇ ਕੋਲ ਦਸ ਹਜ਼ਾਰ 'ਚ ਅਸੀਂ ਮਕਾਨ ਕਿੱਦਾਂ ਬਣਾਈਏ ਅਤੇ ਸਾਡਾ।
ਹਾਂਜੀ, ਪਰ
ਹਾਂ ਹਾਂਜੀ ਹਾਂਜੀ, ਮਕਾਨ ਦੀ ਗੁਜ਼ਾਰਾ ਉਸ ਤਰ੍ਹਾਂ ਦੀ ਗੁਜ਼ਾਰਾ ਸਾਡਾ ਟਾਈਮ ਪਾਸ ਹੁੰਦਾ ਜਾਂਦਾ।
ਮਕਾਨ ਜਿਹੜਾ ਬਣਾਉਣ ਲਈ ਮੁਸ਼ਕਲ ਆ ਥੋੜ੍ਹੀ ਜਿਹੀ।
ਮਕਾਨ ਦੀ ਸਾਨੂੰ ਜ਼ਿਆਦਾ ਤੰਗੀ, ਜਿੰਨਾ ਅਸੀਂ ਪੈਸਾ ਲਿਆਉਂਦੇ ਉਹ ਕਿਰਾਇਆ ਦੇ ਛੱਡਦੇ ਹਾਂ, ਫਿਰ ਅਸੀਂ ਉਸ ਤਰ੍ਹਾਂ ਹੀ ਰਹਿ ਜਾਂਦੇ ਹਾਂ।
ਕੋਈ ਨਹੀਂ ਜੀ, ਕੋਈ ਸਤਿਗੁਰੂ ਜੀ ਦਾ ਪਿਆਰਾ ਆਊਗਾ, ਹੋ ਸਕਦਾ ਕਿਤੇ ਇਕੱਲਾ ਹੀ ਤੁਹਾਨੂੰ ਮਕਾਨ ਕੋਈ ਖਰੀਦ ਕੇ ਦੇ ਦੇ ਤੇ ਮਹਾਰਾਜ ਕਿਰਪਾ ਕਰਨਗੇ, ਸੰਗਤ ਕੋਲ ਤੁਹਾਡੀ ਗੱਲ ਪਹੁੰਚਦੀ ਆ।
ਹਾਂਜੀ। ਵਾਹਿਗੁਰੂ। ਹਾਂਜੀ।
ਤੇ ਜਦੋਂ ਸਾਡੇ ਕੋਲ ਸੇਵਾ ਆਉਂਦੀ ਆ, ਤੁਹਾਨੂੰ ਸਾਨੂੰ ਫੋਨ ਕਰ ਦਿਓ, ਕੋਈ ਮੁਸ਼ਕਲ ਦੱਸ ਦਿਓ, ਅਸੀਂ ਤੁਹਾਡੇ ਲਈ ਹਾਜ਼ਰ ਹੀ ਹੁੰਦੇ ਆ।
ਹਾਂਜੀ। ਹਾਂਜੀ, ਵਾਹਿਗੁਰੂ ਤੁਹਾਡੇ ਕੋਲ ਸਾਨੂੰ ਬਹੁਤ ਵਾਰੀ ਸੇਵਾ ਮਿਲੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਹਾਂਜੀ ਵਾਹਿਗੁਰੂ, ਫਿਰ ਵੀ ਤੁਸੀਂ ਹਿੰਮਤ ਕਰਦੇ ਤਾਂ ਸਾਨੂੰ ਮਿਲਦੀ, ਤੁਸੀਂ ਸੁਨਾਹ ਦਿੰਦੇ ਜੇ ਸਾਨੂੰ, ਫਿਰ ਹੀ ਅਸੀਂ ਤੁਹਾਡੇ ਕੋਲ ਆਉਂਦੇ ਹਾਂ, ਫਿਰ ਸਾਨੂੰ ਸੇਵਾ ਮਿਲਦੀ ਆ।
ਹਾਂਜੀ, ਨਹੀਂ ਸੰਗਤ ਅਸੀਂ ਸੇਵਾ ਕੋਲੋਂ ਨਹੀਂ ਦਿੰਦੇ, ਸਾਨੂੰ ਸੰਗਤ ਭੇਜ ਦਿੰਦੀ ਆ, ਅਸੀਂ ਤੁਹਾਨੂੰ ਦੇਰ ਤੱਕ ਪਹੁੰਚਾ ਦਿੰਦੇ। ਹਾਂਜੀ,
ਤੁਸੀਂ ਸਾਨੂੰ ਬਹੁਤ ਸਾਥ ਦਿੰਦੇ, ਪਰ ਸਾਨੂੰ ਘਰ ਜ਼ਰੂਰ ਬਣਾ ਦਿਓ।
ਠੀਕ ਹੈ।
ਘਰ ਹੱਥੋਂ ਸਾਨੂੰ ਬਹੁਤ ਜ਼ਿਆਦਾ ਤੰਗੀ, ਸਾਡਾ ਬੇਟਾ ਵੀ ਨਹੀਂ ਵਿਆਹਿਆ ਗਿਆ, ਕਿਉਂ ਇਹ ਕਿਰਾਏ 'ਤੇ ਰਹਿੰਦੇ ਤਾਂ ਸਾਡਾ ਬੇਟਾ।
ਆਹ ਨੈਚੁਰਲੀ ਅਗਲਾ ਧੀ ਵਾਲਾ ਸੋਚਦਾ ਵੀ ਘਰ ਤੇ ਆਪਣਾ ਹੋਵੇ।
ਹਾਂਜੀ, ਉਹ ਜਿਹੜਾ ਕੋਈ ਵੇ ਬੇ- ਬੇਟੇ ਨੂੰ ਵੇਖ ਜਾਂਦਾ, ਵੇਖ ਤੋਂ ਬਾਅਦ ਘਰ ਪੁੱਛਦੇ, ਅਸੀਂ ਝੂਠ ਨਹੀਂ ਮਾਰਦੇ, ਅਸੀਂ ਅਸੀਂ ਕਿਰਾਏ 'ਤੇ ਹਾਂ, ਫਿਰ ਸਾਨੂੰ ਰਿਸ਼ਤਾ ਨਹੀਂ ਕੋਈ ਕਰਦਾ। ਫਿਰ ਅਸੀਂ ਉਸ ਤਰ੍ਹਾਂ ਹੀ ਰਹਿ ਜਾਂਦੇ।
ਹੂੰ
ਬੇਟੇ ਸਾਡੇ ਦੀ ਪੈਂਤੀ ਚਾਲੀ ਸਾਲ ਦੀ ਉਮਰ ਹੋ ਚੱਲੀ, ਉਸ ਤਰ੍ਹਾਂ ਹੀ ਬੈਠਾ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨ। ਬਹੁਤ ਮਿਹਰਬਾਨੀ ਭਾਈ ਦਲਜੀਤ ਸਿੰਘ ਜੀ ਅਜਨੋਹਾ ਤੇ ਉਹਨਾਂ ਦੇ ਸਾਥੀ ਸਿੰਘਾਂ ਦੇ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਅੱਜ ਸੇਵਾ ਭੇਜੀ ਆ। ਸਰਦਾਰ ਕਿਰਪਾਲ ਸਿੰਘ ਜੀ ਯੂ ਐਸ ਏ ਵਾਲਿਆਂ ਦੇ ਧੰਨਵਾਦੀ ਹਾਂ, ਜਿਨ੍ਹਾਂ ਦੀ ਸੇਵਾ ਭੇਜੀ ਚੋਂ ਕੰਬਲ। ਭੈਣ ਅਮਨ ਦੇ ਵੀ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ।